Sangrur Police, as per the directions of Honorable Chief Minister Bhagwant Mann, launched a big campaign to make the young generation aware against drugs, due to which games were organized under the leadership of SSP Sartaj Singh Chahal. CH Shami, full report.
ਜ਼ਿੰਦਗੀ ਨੂੰ ਹਾਂ, ਨਸ਼ਿਆਂ ਨੂੰ ਨਾ। ਅੱਜ ਇਸ ਮੋਟੋ ਦੇ ਤਹਿਤ ਅਸੀਂ ਪੰਜਵਾਂ ਐਂਟੀ ਡਰੱਗ ਅਵੇਅਰਨੈਸ ਕੈਂਪੇਨ, ਜੋ ਸਟੇਟ ਲੈਵਲ ਐਥਲੈਟਿਕਸ ਮੀਟ ਪੰਜਾਬ ਦੀ ਅਸੀਂ ਕਰਵਾ ਰਹੇ ਹਾਂ ਸੰਗਰੂਰ ਜ਼ਿਲ੍ਹੇ ਦੇ ਵਿੱਚ, ਵਾਰ ਹੀਰੋ ਸਟੇਡੀਅਮ ਦੇ ਵਿੱਚ। ਇੱਥੇ ਹਜ਼ਾਰਾਂ ਦੀ ਤਾਦਾਦ ਵਿੱਚ ਬੱਚੇ ਆਏ ਹੈਗੇ ਪੂਰੀ ਸਟੇਟ ਵਿੱਚੋਂ, ਵੱਖ-ਵੱਖ ਜ਼ਿਲ੍ਹਿਆਂ ਵਿੱਚੋਂ, ਔਰ ਬੱਚੇ ਸਾਰੇ ਦੇ ਸਾਰੇ 20 ਤੋਂ ਵੱਧ ਇਵੈਂਟਸ ਵਿੱਚ ਅੰਡਰ 14 ਤੋਂ ਲੈ ਕੇ ਉੱਤੇ ਤੱਕ ਦੀ ਕੈਟਾਗਰੀਜ਼ ਵਿੱਚ ਪਾਰਟਿਸਿਪੇਟ ਕਰਨਗੇ। ਇਹਦੇ ਵਿੱਚ ਰੇਸਿਸ ਵੀ ਨੇ, ਇਸ ਦੇ ਵਿੱਚ ਹੋਰ ਸਾਡੇ ਲੌਂਗ ਜੰਪ ਵਰਗੇ ਇਵੈਂਟਸ ਵੀ ਨੇ। ਤੇ ਸਾਡਾ ਮੰਤਵ ਇਹ ਹੈਗਾ ਕਿ ਅਸੀਂ ਬੱਚਿਆਂ ਨੂੰ ਪ੍ਰੇਰਿਤ ਕਰਨਾ ਹੈ ਕਿ ਉਹ ਤੰਦਰੁਸਤ ਰਹਿਣ, ਉਹ ਪੂਰੇ ਤਰੀਕੇ ਨਾਲ ਨਸ਼ਿਆਂ ਦਾ ਖੰਡਨ ਕਰਨ, ਉਹਨਾਂ ਦੀ ਇਤਲਾਹ ਸਾਨੂੰ ਦੇਣ, ਆਪਣੇ ਰਿਸ਼ਤੇਦਾਰੀ ਵਿੱਚ, ਆਪਣੇ ਪਰਿਵਾਰ ਦੇ ਵਿੱਚ, ਆਪਣੇ ਸਮਾਜ ਦੇ ਵਿੱਚ ਇਹ ਮੈਸੇਜ ਪਹੁੰਚਾਉਣ ਕਿ ਚੰਗੀ ਸਿਹਤ ਬਣਾ ਕੇ, ਸਪੋਰਟਸ ਦੇ ਨਾਲ ਜੁੜ ਕੇ ਸਭ ਦੀ ਤਰੱਕੀ ਹੁੰਦੀ ਹੈ। ਇਸ ਦੇ ਨਾਲ ਹੀ ਅੱਜ ਅਸੀਂ ਜੋ ਪੰਜਾਬ ਦੀ ਜੂਨੀਅਰ ਨੈਸ਼ਨਲ ਟੀਮ ਜਾ ਰਹੀ ਹੈਗੀ ਰਿਪਰੈਜ਼ੈਂਟ ਕਰਨ ਸਟੇਟ ਨੂੰ, ਉਹਨਾਂ ਸਭ ਨੂੰ ਵੀ ਸਪੋਰਟਸ ਕਿੱਟ ਤੇ ਸ਼ੂਜ਼ ਦੇਵਾਂਗੇ। ਉਹਨਾਂ ਨੂੰ ਅਸੀਂ ਇੱਕ ਬੜਾ ਸ਼ਲਾਘਾਯੋਗ ਕੰਮ ਸਾਡੀ ਪੁਲਿਸ ਟੀਮ ਨੇ ਕੀਤਾ ਹੈ, ਜਿਸ ਦੇ ਤਹਿਤ ਅਸੀਂ ਉਹਨਾਂ ਨੂੰ ਵੀ ਪ੍ਰੇਰਿਤ ਕਰਾਂਗੇ ਸੰਗਰੂਰ ਜ਼ਿਲ੍ਹਾ ਕਿ ਉਹ ਸਾਡੇ ਪੰਜਾਬ ਦਾ ਨਾਂ ਰੌਸ਼ਨ ਕਰਕੇ ਆਉਣ।
ਸਰ, ਕਸਮ ਵੀ ਖਵਾਈ ਗਈ ਹੈ ਸਟੇਡੀਅਮ ਵਿੱਚ, ਜਿੰਨੇ ਸਟੂਡੈਂਟ ਨੇ, ਤੁਸੀਂ ਹੋਗੇ, ਤੁਹਾਡੇ ਡਿਪਾਰਟਮੈਂਟ ਦੇ ਬੰਦੇ ਹੋਗੇ, ਸਾਰਿਆਂ ਨੇ ਇੱਕ ਕਸਮ ਹੀ ਲਈ ਹੈ ਕਿ ਨਸ਼ੇ ਨਹੀਂ ਕਰਨੇ, ਨਸ਼ੇ ਤੋਂ ਬਚੋ।
ਇਹ ਜਿਹੜਾ ਸਾਡਾ ਪੰਜਵਾਂ ਪ੍ਰੋਗਰਾਮ ਹੈ, ਤੁਸੀਂ ਦੇਖਿਆ ਹੋਊਗਾ ਕਿ ਹਰ ਵਾਰ ਜਦ ਵੀ ਸਾਡਾ ਇਹ ਪ੍ਰੋਗਰਾਮ ਹੁੰਦਾ ਹੈ, ਅਸੀਂ ਹਮੇਸ਼ਾ ਇਹ ਓਥ ਟੇਕਿੰਗ ਸੈਰੇਮਨੀ ਜ਼ਰੂਰ ਕਰਾਉਂਦੇ ਹਾਂ, ਤਾਂ ਕਿ ਬੱਚਿਆਂ ਦੇ ਜ਼ਿਹਨ ਦੇ ਵਿੱਚ ਇਸ ਗੱਲ ਨੂੰ ਅਸੀਂ ਬਿਠਾ ਸਕੀਏ ਕਿ ਅਸੀਂ ਇਸ ਚੀਜ਼ ਤੋਂ ਉੱਤੇ ਉੱਠ ਕੇ ਤਰੱਕੀ ਕਰਨੀ ਹੈ, ਆਪਣੀ ਸਿਹਤ ਨੂੰ ਵਧੀਆ ਰੱਖਣਾ ਹੈ।
ਸਰ, ਜਿਹੜੇ ਛੋਟੇ ਬੱਚੇ ਇਸ ਵਿੱਚ ਹਿੱਸਾ ਲੈ ਰਹੇ ਨੇ, ਇੱਕ ਪ੍ਰਾਈਜ਼ ਵੀ ਰੱਖੇ ਗਏ ਨੇ, ਤੁਹਾਨੂੰ ਲੱਗਦਾ ਇਹ ਪ੍ਰਾਈਜ਼ ਨੂੰ ਦੇਖ ਕੇ ਵੀ ਬੱਚੇ ਜਿਹੜੇ ਛੋਟੇ ਉਤਸ਼ਾਹਿਤ ਹੋਣਗੇ?
ਜ਼ਰੂਰ ਜੀ। ਪਿਛਲੀ ਵਾਰ ਜਦੋਂ ਅਸੀਂ ਚੌਥਾ ਐਂਟੀ ਡਰੱਗ ਅਵੇਅਰਨੈਸ ਮੀਟ ਰੱਖਿਆ ਸੀ, ਤਾਂ ਜੋ ਸਕੂਲ ਦੇ ਬੱਚੇ ਇਵੈਂਟ ਦੇਖਣ ਆਏ ਸੀ, ਜਦੋਂ ਉਹਨਾਂ ਨੇ ਦੇਖਿਆ ਕਿ ਚੰਗੇ ਪ੍ਰਾਈਜ਼ਸ ਹੈਗੇ, ਬੜੀ ਅੱਛਾ ਕੰਪੀਟੀਸ਼ਨ ਦਾ ਲੈਵਲ ਹੈ, ਤਾਂ ਸਕੂਲ ਦੇ ਬੱਚਿਆਂ ਨੇ ਵੀ ਸਾਡੇ ਕੋਲ ਆ ਕੇ ਅਪਰੋਚ ਕੀਤੀ, ਕਹੀ ਕਿ ਸਾਡਾ ਵੀ ਇਵੈਂਟ ਕਰਾਇਆ ਜਾਏ, ਤਾਂ ਸਾਨੂੰ ਮੌਕੇ ਤੇ ਉਹਨਾਂ ਦਾ ਇਵੈਂਟ ਕਰਾਉਣਾ ਪਿਆ ਸੀ। ਇਸ ਲਈ ਅਸੀਂ ਇਸ ਵਾਰ ਉਹਨਾਂ ਦਾ ਪਹਿਲਾਂ ਹੀ ਇਵੈਂਟ ਰੱਖਿਆ ਹੈ ਤਾਂ ਕਿ ਉਹ ਆ ਕੇ ਤਿਆਰੀ ਕਰਕੇ ਇਹਦੇ ਵਿੱਚ ਪਾਰਟਿਸਿਪੇਟ ਕਰ ਸਕਣ।